ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Awaaz E Khalak। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਮੈਂ ਤੁਹਾਡੀ ਕਚਹਿਰੀ ਵਿੱਚ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਸਤਿ ਸ਼੍ਰੀ ਅਕਾਲ। ਅੱਜ ਵੀ ਰੋਜ਼ ਦੀ ਤਰ੍ਹਾਂ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਕੁਲਜੀਤ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਬਰਮਾਲੀਪੁਰ ਸਾਹਿਬ, ਦਰਸ਼ਕਾਂ ਦੇ ਬੜੇ ਮੈਸੇਜ ਆ ਰਹੇ ਨੇ ਵੀ ਕੇਂਦਰ ਸਰਕਾਰ ਨੂੰ ਲੈ ਕੇ ਤੁਸੀਂ ਘੱਟ ਚਰਚਾ ਦੇ ਵਿੱਚ ਰੱਖਦੇ ਹੋ, ਪੰਜਾਬ ਦੇ ਮਸਲੇ ਜਿਹੜੇ ਚੱਕਦੇ ਨਹੀਂ ਹੈਗੇ। ਅੱਜ ਵੀ ਇੱਕ ਆਪਾਂ ਮਸਲਾ ਲੈ ਕੇ ਹਾਜ਼ਰ ਹਾਂ, ਲੋਕਾਂ ਦੀ ਕਚਹਿਰੀ ਦੇ ਵਿੱਚ ਇੱਕ ਚਰਚਾ ਲੈ ਕੇ ਹਾਜ਼ਰ ਹਾਂ, ਜਿਵੇਂ ਕਿ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਸਿਆਸੀ ਭੂਮਿਕਾ ਨੂੰ ਲੈ ਕੇ ਪੰਜਾਬ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠਦੇ ਹਨ।
ਲੈ
ਇਹ ਕੀ ਹੈ ਮਾਮਲਾ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰੋ।
ਬਿਲਕੁਲ ਜੀ, ਬਿਲਕੁਲ ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਜਦੋਂ ਦਾ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਮੰਡਲ ਵਿੱਚ ਲਿਆ ਗਿਆ, ਸਟੇਟ ਮਿਨਿਸਟਰ ਆਫ ਇੰਡੀਆ, ਤੇ ਉਸ ਤੋਂ ਬਾਅਦ ਇੱਕ ਸਵਾਲ ਬੜਾ ਵੱਡਾ ਭਾਰਤੀ ਜਨਤਾ ਪਾਰਟੀ ਦੀ ਭੂਮਿਕਾ ਨੂੰ ਪੰਜਾਬ ਵਿੱਚ ਲੈ ਕੇ ਲਗਾਤਾਰ ਫੋਨ ਵੀ ਆ ਰਹੇ ਨੇ, ਜਿਵੇਂ ਤੁਸੀਂ ਕਿਹਾ, ਤੇ ਲਗਾਤਾਰ ਸੋਸ਼ਲ ਮੀਡੀਆ ਦਾ ਹਿੱਸਾ ਵੀ ਬਣ ਰਹੇ ਨੇ ਬਹੁਤ ਸਾਰੇ ਸਵਾਲ। ਇਹ ਗੱਲ ਕੁਦਰਤੀ ਹੈ ਕਿ ਪੰਜਾਬ ਇੱਕ ਤਰ੍ਹਾਂ ਨਾਲ ਹਮੇਸ਼ਾ ਟਕਰਾਅ ਵਿੱਚ ਰਿਹਾ। ਜਦੋਂ ਪੰਜਾਬ ਦੇ ਵਿੱਚ ਕੋਈ ਪੰਜਾਬ ਵਿਰੋਧੀ ਗੱਲ ਹੁੰਦੀ ਹੈ, ਜਦੋਂ ਸੈਂਟਰ ਸਰਕਾਰ ਨਾਲ ਜਾਂ ਕੇਂਦਰ ਦੀ ਕਿਸੇ ਪਾਰਟੀ ਨਾਲ। ਹੁਣ ਪਿਛਲੇ ਕੁਝ ਸਮੇਂ ਤੋਂ ਦਰਸ਼ਕਾਂ ਨੂੰ ਇਹ ਗੱਲ ਮੰਨਣੀ ਪੈਣੀ ਹੈ, ਪੰਜਾਬ ਵਾਸੀਆਂ ਨੂੰ, ਕਿ ਜਿਹੜਾ ਕਾਂਗਰਸ ਨਾਲ ਟਕਰਾਅ ਹੁੰਦਾ ਸੀ ਉਹ ਲਗਾਤਾਰ ਘਟਦਾ ਜਾ ਰਿਹਾ। ਜਿਹੜਾ ਟਕਰਾਅ ਦਾ ਰੂਪ ਸੀ, ਉਹਦਾ ਇੱਕ ਕਾਰਨ ਹੈ ਕਿ ਕਾਂਗਰਸ ਸੱਤਾ ਵਿੱਚ ਨਹੀਂ। ਜਿਹੜਾ ਪੰਜਾਬ ਦਾ ਟਕਰਾਅ ਹਮੇਸ਼ਾ ਸੱਤਾ ਨਾਲ ਹੁੰਦਾ ਰਿਹਾ, ਨਾ ਕਿ ਕਿਸੇ ਪਾਰਟੀ ਨਾਲ। ਕਾਂਗਰਸ ਸੱਤਾ ਵਿੱਚ ਰਹੀ ਤੇ ਕਾਂਗਰਸ ਵਿੱਚ ਦੀ ਸੱਤਾ ਵਿੱਚ ਹੁੰਦਿਆਂ ਕਾਂਗਰਸ ਨਾਲ ਟਕਰਾਅ ਹੁੰਦਾ ਰਿਹਾ, ਭਾਵੇਂ ਡਾਕਟਰ ਮਨਮੋਹਨ ਸਿੰਘ ਦੇ ਕਾਰਜਕਾਲ ਦੌਰਾਨ ਇਹ ਘੱਟ ਹੋਇਆ, ਪਰੰਤੂ ਜਦੋਂ ਅਸੀਂ ਸੈਂਟਰ ਦਾ ਇਤਿਹਾਸ ਦੇਖਦੇ ਹਾਂ ਤਾਂ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੋਂ ਲੈ ਕੇ ਜਦੋਂ ਮਰਜ਼ੀ ਦੇਖ ਲਓ, ਜਾਂ ਕਾਂਗਰਸ ਦੇ ਹੋਰ ਪ੍ਰਧਾਨ ਮੰਤਰੀ ਜਿੰਨੇ ਹੋਏ ਨੇ, ਜਾਂ ਭਾਰਤੀ ਜਨਤਾ ਪਾਰਟੀ ਨਾਲ ਟਕਰਾਅ ਉਦੋਂ ਹੋਇਆ ਤੇ ਭਾਰਤੀ ਜਨਤਾ ਪਾਰਟੀ ਇੱਕ ਤਰ੍ਹਾਂ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਲਾਇੰਸ ਦਾ ਹਿੱਸਾ ਰਹੀ ਆ, ਟਕਰਾਅ ਘੱਟ ਸੀ। ਪਰੰਤੂ ਜਦੋਂ ਦੀ ਸੱਤਾ ਵਿੱਚ, ਲੰਮਾ ਸਮਾਂ ਸੱਤਾ ਵਿੱਚ ਰਹੀ ਹੈ, ਹੁਣ ਹਰ ਗੱਲ ਤੇ ਟਕਰਾਅ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਤੇ ਸੈਂਟਰ ਸਰਕਾਰ ਨਾਲ ਹੁੰਦਾ। ਹੁਣ ਕੰਗਣਾ ਰਣੌਤ ਦਾ ਹੀ ਮਾਮਲਾ ਜਦੋਂ ਦੇਖਦੇ ਹਾਂ ਅਸੀਂ, ਇੱਕ ਪਾਸੇ ਲੋਕ ਪੰਜਾਬ ਦੇ ਆਪਣੀ ਪੰਜਾਬ ਦੀ ਕੁੜੀ ਨਾਲ ਖੜ੍ਹ ਗਏ ਤੇ ਦੂਸਰੇ ਪਾਸੇ ਸੈਂਟਰ ਵਾਲੇ ਜਾਂ ਸੈਂਟਰ ਦੀਆਂ ਏਜੰਸੀਆਂ ਜਾਂ ਕੇਂਦਰ ਸਰਕਾਰ ਹੈ ਜਿਹੜੀ ਜਾਂ ਫਿਲਮ ਇੰਡਸਟਰੀ ਹੈ ਜਿਹੜੀ, ਉਹ ਕੰਗਣਾ ਰਣੌਤ ਨਾਲ ਖੜ੍ਹੀ ਹੈ। ਹੁਣ ਗੱਲ ਰਵਨੀਤ ਬਿੱਟੂ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਇੱਕ ਏਜੰਡਾ ਸੀ। ਅਸੀਂ ਅਕਸਰ ਗੱਲ ਕਰਦੇ ਹਾਂ, ਸਾਡੇ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਭਮੱਦੀ ਸਾਡੇ ਨਾਲ ਅਕਸਰ ਡਿਸਕਸ ਕਰਦੇ ਨੇ, ਵਿਦੇਸ਼ ਗਏ ਹੋਏ ਨੇ ਇੰਗਲੈਂਡ ਦੇ ਵਿੱਚ, ਉਹ ਹਮੇਸ਼ਾ ਹੀ ਗੱਲ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਇੱਕ ਏਜੰਡੇ ਤੇ ਕੰਮ ਕਰ ਰਹੀ ਹੈ ਤੇ ਉਹ ਏਜੰਡਾ ਕਿਹੜਾ ਹੈ, ਉਹ ਏਜੰਡੇ ਦੇ ਉੱਤੇ ਲਗਾਤਾਰ ਉਹ ਸਫਲਤਾ ਵੱਲ ਵਧ ਰਹੀ ਹੈ, ਪੰਜਾਬ ਦੇ ਵਿੱਚ ਆਪਣਾ ਵੋਟ ਬੈਂਕ ਆ ਜਿਹੜਾ ਵਧਾ ਰਹੀ ਹੈ। ਹੁਣ ਥੋੜ੍ਹਾ ਧਿਆਨ ਦਿਓ ਦਰਸ਼ਕੋ, ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਬੱਤੀ ਸੀਟਾਂ ਮਿਲੀਆਂ ਨੇ, ਜਿਨ੍ਹਾਂ ਨੂੰ ਬਾਨਵੇਂ ਸੀਟਾਂ ਪੰਜਾਬ ਦੇ ਵਿੱਚ ਮਿਲੀਆਂ ਸੀ ਪਹਿਲਾਂ। ਸੱਠ ਸੀਟਾਂ ਦਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ। ਬੱਤੀ ਵਿਧਾਨ ਸਭਾ ਹਲਕਿਆਂ ਤੋਂ ਪੰਜਾਬ ਦਿਆਂ ਤੋਂ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਬੱਤੀ ਤੋਂ ਜੇਤੂ ਰਹਿੰਦੀ ਆ, ਕਾਂਗਰਸ ਅਠੱਤੀ ਤੇ ਜੇਤੂ ਰਹਿੰਦੀ ਆ। ਪਹਿਲਾਂ ਨਾਲੋਂ ਕੁਛ ਨਾ ਕੁਛ ਸਤਾਰਾਂ ਅਠਾਰਾਂ ਤੋਂ ਬਾਅਦ ਸੁਧਾਰ ਹੋਇਆ ਕਾਂਗਰਸ ਪਾਰਟੀ ਦਾ, ਵੀਹ ਸੀਟਾਂ ਦੇ ਲਗਭਗ ਕਾਂਗਰਸ ਪਾਰਟੀ ਦੀਆਂ ਵਧੀਆ ਨੇ, ਤੇ ਸ਼੍ਰੋਮਣੀ ਅਕਾਲੀ ਦਲ ਤਿੰਨ ਤੋਂ ਨੌਂ ਤੇ ਚਲਾ ਗਿਆ, ਉਹਨਾਂ ਨੂੰ ਨੌਂ ਸੀਟਾਂ ਮਿਲਦੀਆਂ ਨੇ। ਪਰ ਜਦੋਂ ਭਾਰਤੀ ਜਨਤਾ ਪਾਰਟੀ ਜਿਹੜੀ ਇੱਕ ਸੀਟ ਜਿੱਤਦੀ ਆ, ਭਾਰਤੀ ਜਨਤਾ ਪਾਰਟੀ ਬਹੁਤ ਪਤਲੀ ਹਾਲਤ ਵਿੱਚ ਸੀ ਤੇ ਹੁਣ ਉਹ ਤੇਈ ਹਲਕਿਆਂ ਦੇ ਵਿੱਚ ਇਸ ਟਾਈਮ ਲੀਡ ਆ ਭਾਰਤੀ ਜਨਤਾ ਪਾਰਟੀ ਦੀ ਵਿਧਾਨ ਸਭਾ ਹਲਕਿਆਂ ਦੇ ਵਿੱਚ।
ਵਿਧਾਨ ਸਭਾ ਹਲਕਿਆਂ ਦੇ ਵਿੱਚ। ਠੀਕ ਹੈ।
ਲੋਕ ਸਭਾ 'ਚ ਭਾਵੇਂ ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ, ਇਹ ਗੱਲ ਅਲੱਗ ਆ, ਪਰ ਪੰਜਾਬ ਦੇ ਤੇਈ ਵਿਧਾਨ ਸਭਾ ਹਲਕਿਆਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੀਡ ਮਿਲਣੀ ਤੇ ਕੇਂਦਰ ਦੀ ਭਾਜਪਾ ਹਾਈ ਕਮਾਂਡ ਨੂੰ ਕੁਦਰਤੀ ਗੱਲ ਆ, ਇਹ ਗੱਲ ਹੌਸਲਾ ਦਿੰਦੀ ਹੈ। ਰਵਨੀਤ ਸਿੰਘ ਬਿੱਟੂ ਤੋਂ ਬਾਅਦ ਉਹਨਾਂ ਨੇ ਇੱਕ ਪਲੇਟਫਾਰਮ ਪੰਜਾਬ ਦਾ ਜਿਹੜਾ ਉਹ ਤਿਆਰ ਕਰ ਲਿਆ। ਲਗਭਗ ਹਰ ਸੋਸ਼ਲ ਮੀਡੀਆ ਦੇ ਹਿੱਸੇ ਵਿੱਚ ਚਰਚਾ ਹੋਣੀ ਸੁਭਾਵਿਕ ਆ, ਜਦੋਂ ਤੇਈ ਸੀਟਾਂ ਸ਼ਹਿਰੀ ਸੀਟਾਂ ਨੇ ਪੰਜਾਬ ਦੀਆਂ ਪੰਤਾਲੀ ਦੇ ਲਗਭਗ, ਚਾਲੀ ਤੋਂ ਪੰਤਾਲੀ ਤੱਕ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਮਿਕਸ ਪੇਂਡੂ ਕਰਕੇ ਵੀ ਸ਼ਹਿਰੀ ਸੀਟਾਂ ਜ਼ਿਆਦਾ ਹਿੱਸਾ ਨੇ ਜਿਹੜੀਆਂ, ਹੁਣ ਪੰਤਾਲੀ ਸੀਟਾਂ ਤੇ ਜਦੋਂ ਆਖ ਹੋਵੇ ਤੇ ਉਹਨਾਂ ਨੇ ਇੱਕ ਹਾਰੇ ਹੋਏ ਉਮੀਦਵਾਰ ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਇਆ। ਉਹਦਾ ਕਾਰਨ ਕੀ ਆ ਕਿ ਉਹ ਪਰਿਵਾਰ ਮਰਹੂਮ ਮੁੱਖ ਮੰਤਰੀ ਦਾ ਪਰਿਵਾਰ ਹੈ, ਮਰਹੂਮ ਮੁੱਖ ਮੰਤਰੀ ਦਾ ਪੋਤਾ ਹੈ, ਰਾਹੁਲ ਗਾਂਧੀ ਦਾ ਨੇੜਲੇ ਦਾ ਨੇੜਲਾ ਸਾਥੀ ਸੀ, ਉਹਨੂੰ ਭਾਜਪਾ 'ਚ ਲੈ ਕੇ ਗਏ।
ਬੇਅੰਤ ਸਿੰਘ
ਭਾਜਪਾ ਲਿਜਾ ਕੇ ਲੁਧਿਆਣੇ ਦੇ ਵਿੱਚੋਂ ਬਹੁਤ ਤਕੜੀ ਫਾਈਟ ਕੀਤੀ ਉਸ ਬੰਦੇ ਨੇ ਤੇ ਉਹਨੂੰ ਉੱਥੇ ਲਿਜਾ ਕੇ ਇੱਕ ਮੈਸੇਜ ਪੰਜਾਬ ਦੇ ਲੋਕਾਂ ਨੂੰ ਦਿੱਤਾ ਭਾਰਤੀ ਜਨਤਾ ਪਾਰਟੀ ਨੇ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ। ਤੇ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੀ ਤਿਆਰੀ ਦੋ ਹਜ਼ਾਰ ਸਤਾਰਾਂ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਆਰੰਭ ਦਿੱਤੀ ਗਈ ਹੈ ਤੇ ਬਿੱਟੂ ਨੂੰ ਮੰਤਰੀ ਮੰਡਲ ਵਿੱਚ ਲਿਜਾ ਕੇ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਸਾਡੀ ਆਈਡੀਓਲੋਜੀ ਕੀ ਹੈ ਤੇ ਅਸੀਂ ਕੀ ਕਰਨਾ ਚਾਹੁੰਦੇ ਹਾਂ ਇਨ ਫਿਊਚਰ, ਤੇ ਪੰਜਾਬ ਦੇ ਲੋਕਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਦੀ ਇਹ ਗੱਲ ਆ ਜਿਹੜੀ ਸਮਝ ਲੈਣੀ ਚਾਹੀਦੀ ਹੈ। ਪੰਦਰਾਂ ਹਲਕੇ ਨੇ ਜਿਹੜੇ ਜਿੱਥੇ ਫਰੀਦਕੋਟ ਤੇ ਖਡੂਰ ਸਾਹਿਬ ਹਲਕੇ ਨਾਲ ਸੰਬੰਧਿਤ ਪੰਦਰਾਂ ਹਲਕੇ ਅਜਿਹੇ ਵੀ ਨੇ ਜਿੱਥੇ ਪੰਥਕ ਜਥੇਬੰਦੀਆਂ ਨੂੰ ਜਿੱਤ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੋਨਾਂ ਨੂੰ, ਕੁੱਲ ਪੰਦਰਾਂ ਹਲਕੇ ਨੇ ਦੋਨਾਂ ਹਲਕਿਆਂ ਦੇ, ਦੋਨਾਂ ਲੋਕ ਸਭਾ ਹਲਕਿਆਂ ਦੇ, ਜਿਨ੍ਹਾਂ ਦੇ ਵਿੱਚੋਂ ਆਜ਼ਾਦ ਉਮੀਦਵਾਰ ਹਲਕਿਆਂ ਦੇ ਵਿੱਚੋਂ ਜੇਤੂ ਰਹੇ ਨੇ। ਇਹ ਸਿਰਫ ਲੋਕ ਸਭਾ ਦੀ ਸਿਚੁਏਸ਼ਨ ਵੇਖੀ ਜਾ ਸਕਦੀ ਹੈ, ਪਰੰਤੂ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਿਚੁਏਸ਼ਨ ਇਸ ਤੋਂ ਬਿਲਕੁਲ ਉਲਟਾ। ਭਾਰਤੀ ਜਨਤਾ ਪਾਰਟੀ ਪੂਰੇ ਪਲੈਨਿੰਗ ਦੇ ਨਾਲ, ਪੂਰੇ ਲਾਮ ਲਸ਼ਕਰ ਦੇ ਨਾਲ ਆਪਣੀਆਂ ਆਪਣੀ ਲਗਾਤਾਰ ਪੰਜਾਬ ਦੇ ਵਿੱਚ ਦਿਲਚਸਪੀ ਹੈ ਜਿਹੜੀ ਉਹਨੂੰ ਵਧਾ ਰਹੀ ਹੈ।
ਚਲੋ ਬਰਮਾਲੀਪੁਰ ਸਾਹਿਬ, ਇੱਕ ਸਾਡੇ ਹੋਰ ਦਰਸ਼ਕਾਂ ਦਾ ਸਵਾਲ ਆਇਆ ਸੀਗਾ ਆਪਾਂ ਨੂੰ, ਤੇ ਉਹ ਕਹਿ ਰਹੇ ਨੇ ਕਿ ਸੱਚਮੁੱਚ ਹੀ ਭਾਜਪਾ ਨੂੰ ਪੰਜਾਬ ਵਿੱਚ ਕਿਸਾਨਾਂ ਤੇ ਸਿੱਖ ਜਥੇਬੰਦੀਆਂ ਨਾਲ ਟਕਰਾਅ ਰਾਸ ਆ ਰਿਹਾ, ਇਹਦੇ ਬਾਰੇ ਕਿੰਨੀ ਕੁ ਸੱਚਾਈ ਹੈ ਵੀ ਦੱਸੋ।
ਬਿਲਕੁਲ, ਬਹੁਤ ਬਹੁਤ ਵੱਡਾ ਸਵਾਲ ਜੀ ਹੈ ਨਾ, ਬਹੁਤ ਵੱਡਾ ਸਵਾਲ। ਦੇਖੋ,
ਮੈਂ ਦੁਬਾਰਾ ਫਿਰ ਰਿਪੀਟ ਕਰ ਰਿਹਾ, ਕੀ ਸੱਚਮੁੱਚ ਹੀ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਵਿੱਚ ਕਿਸਾਨ ਅਤੇ ਸਿੱਖ ਜਥੇਬੰਦੀਆਂ ਨਾਲ ਟਕਰਾਅ ਰਾਸ ਆ ਰਿਹਾ?
ਬਿਲਕੁਲ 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 ਢਿੱਲੋਂ ਸਾਹਿਬ, ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਨਾਲ ਤੇ ਭਾਰਤੀ ਜਨਤਾ ਪਾਰਟੀ ਨੂੰ ਸਿੱਖ ਜਥੇਬੰਦੀਆਂ ਨਾਲ ਟਕਰਾਅ ਬਿਲਕੁਲ ਰਾਸ ਆ ਰਿਹਾ।
ਇਹ ਇਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰੋ।
ਜਿੰਨਾ ਡਰਾਵਣਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਕੀਤਾ ਜਾ ਰਿਹਾ, ਉਹਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹਿੰਦੂ ਵੋਟ ਹੈ, ਸਾਡੇ ਭਰਾ ਨੇ, ਪੰਜਾਬ ਦਾ ਹਿੰਦੂ ਵੀ ਅਣਖੀ ਹੈ, ਪੰਜਾਬ ਦਾ ਸਿੱਖ ਵੀ ਅਣਖੀ ਹੈ, ਪੰਜਾਬ ਦੇ ਸਾਰੇ ਲੋਕ ਸਰਬ ਸਾਂਝੀਵਾਲਤਾ ਨਾਲ ਰਹਿੰਦੇ ਨੇ, ਐਸੀ ਵੀ ਗੱਲ ਨਹੀਂ। ਪਰੰਤੂ ਭਾਈ ਅੰਮ੍ਰਿਤਪਾਲ ਸਿੰਘ ਦਾ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਦਾ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਜਾਂ ਹੋਰ ਰੌਲੇ ਜਿੰਨੇ ਸਿੱਖ ਜਥੇਬੰਦੀਆਂ ਦੇ ਇਹ ਕਿਸੇ ਨਾ ਕਿਸੇ ਪਲੇਟਫਾਰਮ ਤੇ ਪੈਂਦੇ ਰਹਿੰਦੇ ਨੇ, ਉਹਦੇ ਨਾਲ ਇੱਕ ਹਊਆ ਖੜਾ ਕੀਤਾ ਜਾ ਰਿਹਾ ਹੈ ਕਿ ਪੰਜਾਬ ਦਾ ਹਿੰਦੂ ਖਤਰੇ ਵਿੱਚ ਹੈ। ਹਾਲਾਂਕਿ ਤੁਹਾਨੂੰ, ਮੈਨੂੰ ਜਾਂ ਕਿਸੇ ਹਿੱਸੇ ਦੇ ਵਿੱਚ ਤੁਹਾਨੂੰ ਕਿਸੇ ਹਿੰਦੂ ਦਾ ਨਿੱਜੀ ਤੌਰ ਤੇ ਬਿਆਨ ਨਹੀਂ ਆਇਆ ਹੋਵੇਗਾ ਕਿ ਮੈਂ ਪੰਜਾਬ ਵਿੱਚ ਖਤਰੇ ਵਿੱਚ ਹਾਂ। ਜੇ ਕਿਸੇ ਤੇ ਭੀੜ ਪੈਂਦੀ ਤੇ ਸਾਰਾ ਪੰਜਾਬ ਆਪਣੇ ਹਿੰਦੂ ਵੀਰ ਨਾਲ ਖੜ ਸਕਦਾ ਹੈ, ਖੜਨ ਦੀ ਸਮਰੱਥਾ ਰੱਖਦਾ ਹੈ।
ਕੁਝ ਜਿਹੜੇ ਗਰਮ ਦਲੀਏ ਨੇ, ਕੁਝ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ, ਉਹ ਜ਼ਰੂਰ ਰੌਲਾ ਪਾਉਂਦੇ ਨੇ, ਫੁੱਟ ਪਾਊ ਤੱਕ ਤੋਂ।
ਫੁੱਟ ਪਾਊ ਤਾਕਤਾਂ ਦੋਨੋਂ ਪਾਸੇ ਹੋ ਸਕਦੀਆਂ ਨੇ ਤੇ ਉਹ ਇੱਕ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕਿ ਹਿੱਸੇ ਪੰਜਾਬ ਦਾ ਹਿੰਦੂ ਖਤਰੇ ਵਿੱਚ ਆ। ਜਿੱਥੇ ਖਡੂਰ ਸਾਹਿਬ ਵਰਗਾ ਹਲਕਾ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਪੰਥਕ ਆਗੂ ਚੋਣ ਲੜਦੇ ਨੇ, ਮੈਂ ਹੈਰਾਨ ਹੁੰਨਾ ਕਈ ਵਾਰ ਅੰਕੜੇ ਦੇਖ ਕੇ ਕਿ ਉੱਥੇ ਹਿੰਦੂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਭਾਈ ਮਨਜੀਤ ਸਿੰਘ ਮੰਨਾ ਮੀਆਂ ਪਿੰਡ, ਉਹਨਾਂ ਨੂੰ ਵੋਟ ਦੇਖੋ ਛਿਆਸੀ ਹਜ਼ਾਰ ਤਿੰਨ ਸੌ ਤਿਹੱਤਰ ਸਾਰੇ ਹਲਕੇ ਦੇ ਵਿੱਚੋਂ ਵੋਟ ਪੈਂਦੀ ਆ। ਤੇ ਹੈਰਾਨੀ ਇਸ ਗੱਲ ਦੀ ਅੱਠ ਪੁਆਇੰਟ ਅਠਾਈ ਪਰਸੈਂਟ ਵੋਟ ਉਹ ਹਲਕੇ ਦੇ ਵਿੱਚੋਂ ਕੁੱਲ ਪੋਲ ਹੋਈਆਂ ਚੋਂ ਲੈ ਜਾਂਦੇ ਨੇ ਉਸ ਹਲਕੇ ਦੇ ਵਿੱਚੋਂ। ਕੋਈ ਬਹੁਤੀ ਕੰਪੇਨ ਨਹੀਂ ਉਹਨਾਂ ਕੀਤੀ ਕਿ ਉੱਥੇ ਮਾਹੌਲ ਸਾਜ਼ਗਾਰ ਨਹੀਂ ਸੀ, ਪਰੰਤੂ ਇੱਕ ਹਊਆ ਖੜਾ ਕੀਤਾ ਜਾ ਰਿਹਾ ਤੇ ਇਹਦਾ ਫਾਇਦਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ੱਕ। ਹੁਣ ਬੀਜੇਪੀ ਤੋਂ ਪਰਮਪਾਲ ਕੌਰ ਮਲੂਕਾ ਕਿੰਨੀ ਰੌਲਾ ਰੱਪਾ ਸੀ, ਉੱਥੇ ਵੋਟ ਥੋੜ੍ਹੀ ਬੀਜੇਪੀ ਨੂੰ ਘੱਟ ਪਈ ਹੈ, ਨੌ ਪੁਆਇੰਟ ਬਾਹਠ ਫੀਸਦੀ ਵੋਟ ਉੱਥੇ ਪਈ ਆ। ਪਰੰਤੂ ਸੰਗਰੂਰ ਦੇ ਵਿੱਚ ਮੌਕੇ ਤੇ ਖੜਨ ਵਾਲੇ ਅਰਵਿੰਦ ਖੰਨਾ ਜੀ ਬਾਰਾਂ ਪੁਆਇੰਟ ਸੱਤ ਫੀਸਦੀ ਵੋਟ ਲੈ ਜਾਂਦੇ ਨੇ। ਫਰੀਦਕੋਟ ਵਾਲੇ ਬਾਰਾਂ ਫੀਸਦੀ ਇੱਕ ਲੱਖ ਚੌਵੀ ਹਜ਼ਾਰ ਵੋਟ ਪੈਂਦੀ ਹੈ ਹੰਸਰਾਜ ਹੰਸ ਜੀ ਨੂੰ, ਤੇ ਅਕਾਲੀ ਦਲ ਇੱਕ ਲੱਖ ਅਠੱਤੀ ਹਜ਼ਾਰ ਵੋਟ ਲੈਂਦਾ, ਉੱਥੇ ਬਹੁਤ ਥੋੜ੍ਹਾ ਫਰਕ ਆ। ਇਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਜਦੋਂ ਖਡੂਰ ਸਾਹਿਬ ਦੇ ਵਿੱਚੋਂ ਵੋਟ ਪੈਂਦੀ ਆ ਅੱਠ ਪੁਆਇੰਟ ਛੱਬੀ ਪਰਸੈਂਟ ਤੇ ਅੰਮ੍ਰਿਤਸਰ ਦੇ ਵਿੱਚ ਦੋ ਲੱਖ ਤੋਂ ਵੱਧ ਵੋਟ ਲੈ ਕੇ ਜਾਂਦਾ ਹੈ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ, ਤੇ ਵੋਟ ਦਾ ਪਰਸੈਂਟ ਬਾਈ ਪੁਆਇੰਟ ਅਠਾਸੀ ਆ। ਤੇ ਇੱਥੋਂ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਦੇ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਕਰੂਗੀ ਤੇ ਇਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਹਾਲਾਤ ਨੇ ਜਿਹੜੇ ਉਹ ਕ੍ਰੀਏਟ ਕੀਤੇ ਜਾ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਮੌਕੇ ਤੇ ਖੜਿਆ ਸੁਭਾਸ਼ ਸ਼ਰਮਾ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ, ਇੱਕੀ ਪੁਆਇੰਟ ਨੌ ਪਰਸੈਂਟ ਵੋਟ ਜਿਹੜੀ ਉਹਨਾਂ ਨੂੰ ਪਈ ਆ। ਅਨੰਦਪੁਰ ਸਾਹਿਬ ਤੋਂ ਦੇਖੋ ਤੁਸੀਂ, ਪੰਥਕ ਸੀਟ ਹੈ, ਅਕਾਲੀ ਦਲ ਬੁਰੀ ਤਰ੍ਹਾਂ ਉੱਥੋਂ ਲੁੜਕ ਜਾਂਦਾ ਹੈ, ਅਕਾਲੀ ਦਲ ਮਾਨ ਦੇ ਉਮੀਦਵਾਰ ਨੂੰ ਵੋਟ ਘੱਟ ਪੈਂਦੀ ਹੈ, ਪਰੰਤੂ ਉੱਥੇ ਸਤਾਰਾਂ ਪੁਆਇੰਟ ਬੱਤੀ ਫੀਸਦੀ ਵੋਟ ਆ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਲਈ ਜਾਣ ਵਿੱਚ ਸਫਲ ਹੁੰਦੀ ਆ। ਤੇ ਫਤਿਹਗੜ੍ਹ ਵਰਗੀ ਸੀਟ ਹੈ, ਤੇਰਾਂ ਪੁਆਇੰਟ ਨੌ ਫੀਸਦੀ ਵੋਟ ਮੌਕੇ ਤੇ ਖੜ੍ਹ ਕੇ ਗੇਜਾ ਰਾਮ ਵਾਲਮੀਕੀ ਲੈ ਜਾਂਦੇ ਨੇ। ਬਹੁਤ ਥੋੜ੍ਹੇ ਸ਼ਹਿਰ ਨੇ, ਖੰਨਾ ਵੱਡਾ ਸ਼ਹਿਰ ਹੈ ਜਾਂ ਦੁਰਾਹਾ ਪੈਲ ਜਾਂ ਫਤਿਹ ਫਤਿਹਗੜ੍ਹ ਸਾਹਿਬ, ਸਰਹੰਦ, ਅਮਰਗੜ੍ਹ, ਰਾਏਕੋਟ ਛੋਟੇ ਸ਼ਹਿਰ ਨੇ, ਪਰੰਤੂ ਵੋਟ ਤੇਰਾਂ ਪੁਆਇੰਟ ਨੌ ਫੀਸਦੀ ਪੈਂਦੀ ਆ। ਇਸੇ ਤਰ੍ਹਾਂ ਹੁਸ਼ਿਆਰਪੁਰ ਭਾਜਪਾ ਨੂੰ ਇੱਕੀ ਫੀਸਦੀ ਵੋਟ ਪੈਂਦੀ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਬਿਲਕੁਲ ਹਾਲਾਤ ਕ੍ਰੀਏਟ ਕੀਤੇ ਜਾ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸਿਆਸੀ ਮਾਹੌਲ ਨੂੰ ਆਪਣੇ ਹੱਕ ਵਿੱਚ ਕਰਨ ਲਈ ਲਗਾਤਾਰ। ਦੂਜੇ ਪਾਸੇ ਦੁੱਖ ਦੀ ਗੱਲ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਇੱਕ ਏਜੰਡੇ ਤੇ ਕੰਮ ਕਰ ਰਹੀ ਹੈ, ਨਾ ਤੇ ਸਿੱਖ ਜਥੇਬੰਦੀਆਂ, ਨਾ ਕਿਸਾਨ ਜਥੇਬੰਦੀਆਂ, ਨਾ ਪੰਥਕ ਜਥੇਬੰਦੀਆਂ, ਨਾ ਭਰਾਤਰੀ ਭਾਵ ਰੱਖਣ ਵਾਲੀਆਂ ਹੋਰ ਸੰਘਰਸ਼ੀਲ ਜਥੇਬੰਦੀਆਂ ਕੋਈ ਕਾਮਨ ਏਜੰਡਾ ਲੈ ਕੇ ਇਸ ਏਜੰਡੇ ਨੂੰ ਟੱਕਰ ਰਹੀਆਂ ਨੇ। ਕੋਈ ਕਾਮਨ ਏਜੰਡਾ ਨਹੀਂ ਕਿਸੇ ਕੋਲ। ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਵਾਂ ਦਾ ਹੁਕਮ ਬਜਾਉਣ ਵਿੱਚ ਮਸ਼ਰੂਫ ਹੈ, ਉਹ ਵੀ ਅਕਾਲੀ ਦਲ ਬਾਦਲ ਦੀ ਇੱਕ ਧਿਰ ਬਣ ਕੇ ਕੰਮ ਕਰ ਰਹੀ ਹੈ। ਦੁੱਖ ਹੈ ਇਸ ਗੱਲ ਦਾ ਕਿ ਕਿਸੇ ਵੀ ਪਲੇਟਫਾਰਮ ਤੇ ਪੰਜਾਬੀਆਂ ਦਾ, ਸਿੱਖਾਂ ਦਾ, ਹਾਂ ਦਲੇਰੀ ਬਹੁਤ, ਗੱਲਾਂ ਬਹੁਤ, ਬਹੁਤ ਕੁਝ ਸਾਹਮਣੇ ਆ ਰਿਹਾ, ਪਰੰਤੂ ਉਸ ਏਜੰਡੇ ਨੂੰ ਕਾਟ ਕਰਨ ਵਾਸਤੇ ਕਿਤੇ ਕੁਝ ਨਜ਼ਰ ਨਹੀਂ ਆ ਰਿਹਾ। ਭਾਰਤੀ ਜਨਤਾ ਪਾਰਟੀ ਆਪਣਾ ਪ੍ਰਭਾਵ ਜਿਹੜਾ ਪੰਜਾਬ ਵਿੱਚ ਵਧਾਉਂਦੀ ਜਾ ਰਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਦੀਪ ਸਿੰਘ ਬਰਮਾਲੀਪੁਰ ਸਾਹਿਬ। ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਦੋਸਤੋ, ਅੱਜ ਦਾ ਜਿਹੜਾ ਚਰਚਾ ਸੀ ਜਿਹੜੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਵਿਸ਼ਾ ਸਾਡਾ ਕਿਸ ਤਰ੍ਹਾਂ ਲੱਗਿਆ, ਇਹਦੇ ਬਾਰੇ ਜ਼ਰੂਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਸੀਂ ਵੇਖਦੇ ਰਹੋ ਸਾਡਾ Awaaz E Khalak YouTube channel ਉੱਪਰ ਹੈਗਾ। ਹੁਣ ਅਸੀਂ ਨਾਲ ਅੰਗਰੇਜ਼ੀ ਦੇ ਵਿੱਚ ਲਿਖ ਦਿੱਤਾ Awaaz E Khalak, ਇਹਨੂੰ ਵੀ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਤਾਂ ਜੋ ਤੁਹਾਡੇ ਤੱਕ ਨਵੀਆਂ ਨਵੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਾ ਸਕੀਏ। ਤੇ ਤੁਹਾਡੇ ਵੀ ਸਾਨੂੰ ਮੈਸੇਜਾਂ ਦੀ ਉਡੀਕ ਰਹਿੰਦੀ ਆ। ਸਾਡੇ ਬਹੁਤ ਸਾਰੇ ਦਰਸ਼ਕ ਸਾਨੂੰ ਮੈਸੇਜ ਕਰਦੇ ਨੇ, ਅਸੀਂ ਉਹਨਾਂ ਨੂੰ ਜਵਾਬ ਵੀ ਦਿੰਦੇ ਹਾਂ। ਤੇ ਜਲਦੀ ਹੀ ਤੁਹਾਡੀ ਕਚਹਿਰੀ 'ਚ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।